ਵਿਧਾਨ ਸਭਾ ਹਲਕਾ ਫਿਲੌਰ ਤੋਂ ਇੰਡੀਅਨ ਨੈਸ਼ਨਲ ਕਾਂਗਰਸ ਦੇ ਉਮੀਦਵਾਰ ਚੌਧਰੀ ਵਿਕਰਮਜੀਤ ਨੇ ਅੱਪਰਾ ਦੇ ਕਰੀਬ ਪਿੰਡ ਮਸਾਣੀ ਵਿਖੇ ਆਪਣੇ ਸੈਂਕੜੇ ਪਾਰਟੀ ਵਰਕਰਾਂ ਨਾਲ ਇੱਕ ਭਰਵੀਂ ਮੀਟਿੰਗ ਕੀਤੀ, ਜਿਸ ਵਿੱਚ ਚੌਧਰੀ ਵਿਕਰਮਜੀਤ ਨੇ ਪਾਰਟੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕਾਂਗਰਸ ਪਾਰਟੀ ਗਰੀਬਾਂ ਦੇ ਭਲਾਈ ਹਿੱਤ ਕੰਮ ਕਰਨ ਵਾਲੀ ਪਾਰਟੀ ਹੈ। ਆਉਣ ਵਾਲੀ ਚਾਰ ਫਰਵਰੀ ਨੂੰ ਤੁਸੀਂ ਆਪਣਾ ਇੱਕ ਇੱਕ ਵੋਟ ਪੰਜੇ ਦੇ ਨਿਸ਼ਾਨ ਵਾਲਾ ਬਟਨ ਦਬਾ ਕੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਓ। ਸਾਡੀ ਸਰਕਾਰ ਬਣਨ ਤੇ ਅਸੀਂ ਗਰੀਬਾਂ ਨੂੰ ਆਟਾ, ਦਾਲ, ਚੌਲ, ਖੰਡ ਅਤੇ ਚਾਹ ਪੱਤੀ ਵੀ ਫ੍ਰੀ ਦਿਆਂਗੇ ਅਤੇ ਲੜਕੀਆਂ ਦੇ ਵਿਆਹ ਵਿੱਚ ਇਕਵੰਜਾ ਹਜ਼ਾਰ ਰੁਪਏ ਸ਼ਗਨ ਅਤੇ ਬੁਢੇਪਾ ਪੈਨਸ਼ਨ ਦੋ ਹਜ਼ਾਰ ਰੁਪਏ ਦਿੱਤੀ ਜਾਏਗੀ। ਇਸ ਮੌਕੇ ਪਿੰਡ ਦੇ ਸਰਪੰਚ ਅਤੇ ਕਈ ਮਤ ਮੋਹਤਬਰ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ। ਚੌਧਰੀ ਵਿਕਰਮਜੀਤ ਨੇ ਪਾਰਟੀ ਵਿੱਚ ਸ਼ਾਮਲ ਹੋਣ ਤੇ ਨਵੇਂ ਪਾਰਟੀ ਵਰਕਰਾਂ ਦਾ ਸਵਾਗਤ ਕੀਤਾ। ਏਪੀ ਨਿਊਜ਼ ਲਈ ਫਿਲੌਰ ਤੋਂ ਪ੍ਰਾਪਲ ਦੀ ਰਿਪੋਰਟ।
ਹਾਂਜੀ।
ਮੈਂ ਬਿਕਰਮਜੀਤ ਦਾ ਬਹੁਤ ਧੰਨਵਾਦ ਕਰਦਾ। ਬਾਕੀ ਜਿੰਨੇ ਵਰਕਰ ਆਏ ਆ ਪਿੰਡ ਦੇ ਜਾਂ ਲਾਂਭਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ। ਬਹੁਤ ਖੁਸ਼ੀ ਦੀ ਗੱਲ ਹੈ ਜਿਹੜੇ ਕਾਂਗਰਸ ਦੇ ਵਿੱਚ ਆਏ, ਇਹਨਾਂ ਦੇ ਇਹਨਾਂ ਦੇ ਮਗਰ ਆਏ।
ਤੁਸੀਂ ਬੋਲਦੇ ਤਾਂ
ਅੱਜ ਅ, ਪਿੰਡ ਮਸਾਣੀ ਵਿੱਚ ਅਸੀਂ ਪਹੁੰਚੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਸਮੁੱਚਾ ਪਿੰਡ ਕਾਂਗਰਸ ਪਾਰਟੀ ਨੂੰ ਸਮਰਥਨ ਦੇ ਵਿੱਚ ਆਇਆ ਹੈ। ਸਾਰੇ ਹੀ ਸਰ, ਸਾਬਕਾ ਸਰਪੰਚ ਔਰ ਮੌਜੂਦਾ ਸਰਪੰਚ ਕਾਂਗਰਸ ਪਾਰਟੀ ਵਿੱਚ ਕਾਂਗਰਸ ਦੀ ਇਹ ਲੜਾਈ ਵਿੱਚ ਸ਼ਾਮਿਲ ਹੋਏ ਨੇ ਔਰ ਇੱਥੋਂ ਅੱਜ ਸਾਰੇ ਹੀ ਪ੍ਰਣ ਕਰਕੇ ਜਾ ਰਹੇ ਨੇ ਕਿ ਆਉਣ ਵਾਲੀ ਚਾਰ ਤਰੀਕ ਨੂੰ ਹੋਣ ਵਾਲੀ ਵੋਟਾਂ ਵਿੱਚ ਪਿੰਡ ਮਸਾਣੀ ਦੀ ਇੱਕ ਇੱਕ ਵੋਟ ਕਾਂਗਰਸ ਪਾਰਟੀ ਨੂੰ ਪਏਗੀ ਔਰ ਕਾਂਗਰਸ ਪਾਰਟੀ ਦਾ ਝੰਡਾ ਇਸ ਪਿੰਡ ਵਿੱਚ ਲਹਿਰਾਏਗਾ ਔਰ ਕਾਂਗਰਸ ਪਾਰਟੀ ਦੀ ਇੱਕ ਇਤਿਹਾਸਿਕ ਜਿੱਤ ਇੱਥੋਂ ਹੋਏਗੀ ਔਰ ਕਾਂਗਰਸ ਪਾਰਟੀ ਪੰਜਾਬ ਵਿੱਚ ਸਰਕਾਰ ਬਣਾਏਗੀ।